ਬਹੁਤ ਵਧੀਆ ਨੇ ਜੀ, ਸਾਨੂੰ ਆ ਕੇ ਇੱਥੇ ਬਹੁਤ ਚੰਗਾ ਲੱਗਿਆ। ਅੱਗੇ ਵੀ ਅਸੀਂ ਆਉਂਦੇ ਰਹਿੰਦੇ ਹਾਂ, ਅੱਗੇ ਵੀ ਆਵਾਂਗੇ।
ਕਿੱਥੋਂ ਆਏ ਹੋ ਜੀ?
ਪਿੰਡ ਸਾਡਾ ਅੜਕਵਾ ਜੀ, ਜ਼ਿਲ੍ਹਾ ਸੰਗਰੂਰ।
ਕਿੰਨੀ ਕੁ ਸੰਗਤ ਆਈ ਤੁਹਾਡੇ ਨਾਲ?
ਸੰਗਤ ਸਾਡੇ ਨਾਲ ਪੈਂਤੀ ਸਵਾਰੀਆਂ ਨੇ ਜੀ।
ਠੀਕ ਹੈ ਜੀ। ਤੇ ਇੱਥੇ ਦੇ ਪ੍ਰਬੰਧ, ਖਾਣ ਪੀਣ, ਅੱਗੇ ਨਾਲੋਂ ਇੱਥੇ ਦੀ ਡਿਵੈਲਪਮੈਂਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਨਾਲੋਂ ਡਿਵੈਲਪਮੈਂਟ ਵੀ ਬਹੁਤ ਵਧੀਆ ਜੀ ਤੇ ਲੰਗਰ ਪਾਣੀ ਦੀ ਸਹੂਲਤ ਵੀ ਬਹੁਤ ਵਧੀਆ ਤੇ ਰਹਿਣ ਸਹਿਣ ਨੂੰ ਸਾਰਾ ਕੁਝ ਬਹੁਤ ਚੰਗਾ ਲੱਗਿਆ।
ਜੈ ਗੁਰਦੇਵ, ਜੈ ਸਤਿਗੁਰੂ ਰਵਿਦਾਸ ਮਹਾਰਾਜ ਜੀ। ਗੁਰੂ ਰੂਪ ਸਾਧ ਸੰਗਤ ਜੀ, ਅਸੀਂ ਜ਼ਿਲ੍ਹਾ ਗੁਰਦਾਸਪੁਰ ਪਿੰਡ ਸੋਹਲ ਤੋਂ ਸ੍ਰੀ ਗੁਰੂ ਰਵਿਦਾਸ ਭਵਨ ਦੇ ਵਿੱਚੋਂ ਆਏ ਹਾਂ। ਗੁਰੂ ਮਹਾਰਾਜ ਜੀ ਚੜ੍ਹਦੀਆਂ ਕਲਾ ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਅਸੀਂ ਇੱਥੇ ਸ੍ਰੀ ਖੁਰਾਲਗੜ੍ਹ ਸਾਹਿਬ ਚਰਨ ਸੋ ਗੰਗਾ ਦੇ ਦਰਸ਼ਨ ਕਰਦੇ ਸਾਡੀਆਂ ਸੰਗਤਾਂ ਆਈਆਂ ਨੇ। ਕਮ ਤਕਰੀਬਨ ਸਾਡੇ ਕੋਲੋਂ ਇੱਕ ਸੌ ਤੀਹ ਸੰਗਤ ਹੈ, ਦੋ ਬੱਸਾਂ ਲੈ ਕੇ ਆਏ ਨੇ। ਅੱਛਾ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ। ਜਿਹੜੀਆਂ ਸੰਗਤਾਂ ਆਉਂਦੀਆਂ, ਬੜੇ ਖੁੱਲ੍ਹੇ ਲੰਗਰ ਲੱਗਦੇ ਨੇ। ਆਉ- ਆਉਣ ਜਾਣ ਵਾਲਿਆਂ ਦਾ ਸੁਵਿਧਾ ਵਾਸਤੇ ਸਾਰੀਆਂ ਤਿਆਰੀਆਂ ਹੋ ਰਹੀਆਂ ਨੇ, ਕਿਸੇ ਚੀਜ਼ ਦੀ ਕਮੀ ਨਹੀਂ।
ਪਿਆਰੀ ਸਾਧ ਸੰਗਤ ਜੀਓ, ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਸੜੋਆ ਔਰ ਸ਼੍ਰੀ ਚਰਨ ਛੋਹ ਗੰਗਾ ਪ੍ਰਬੰਧਕ ਕਮੇਟੀ ਸ਼੍ਰੀ ਖੁਰਾਲਗੜ੍ਹ ਸਾਹਿਬ ਵੱਲੋਂ ਇੱਕ ਅੱਖਾਂ ਦਾ ਕੈਂਪ ਛੇ ਅਕਤੂਬਰ ਨੂੰ ਜੈਨਪੁਰ ਪਿੰਡ ਦੇ ਵਿੱਚ ਲਾਇਆ ਜਾ ਰਿਹਾ ਹੈ ਔਰ ਜਿਸ ਦੇ ਵਿੱਚ ਇਹਨਾਂ ਵੱਲੋਂ, ਕਮੇਟੀ ਵੱਲੋਂ, ਸ੍ਰੀ ਚਰਨ ਸੋ ਗੰਗਾ ਵੱਲੋਂ ਜਿਹੜੇ ਫ੍ਰੀ ਲੈਂਸ ਹੈ ਜੋ ਅੱਖਾਂ ਦੇ ਹੈ, ਉਹ ਪੈਣਗੇ ਔਰ ਐਨਕਾਂ ਵੀ ਦਿੱਤੀਆਂ ਜਾਣਗੀਆਂ, ਦਵਾਈ ਵੀ ਦਿੱਤੀ ਜਾਏਗੀ। ਔਰ ਇਹ ਹਰ ਸਾਲ ਦੀ ਤਰ੍ਹਾਂ ਰਲ ਕੇ ਦੋਨੋਂ ਕਮੇਟੀਆਂ, ਜੋ ਕਿ ਸਾਡੇ ਮੁਲਾਜ਼ਮ ਹੈ, ਗੁਰੂ ਘਰ ਦੇ ਵਿੱਚ ਵੀ ਉਹ ਮੈਂਬਰ ਹੈ, ਜਿਸ ਤਰ੍ਹਾਂ ਚੇਅਰਮੈਨ ਸਾਹਿਬ ਸ੍ਰੀ ਨਾਜਰਾ ਮਾਨ ਜੀ ਹੈ ਔਰ ਮਾਨਯੋਗ ਬਲਵਿੰਦਰ ਨਾਨੋਵਾਲੀਆ ਮਾਸਟਰ ਜੀ, ਰਿਟਾਇਰ ਮਾਸਟਰ ਹੈ। ਇਹ ਸਾਰੀ ਟੀਮ ਜਿਹੜੀ ਮੁਲਾਜ਼ਮਾਂ ਦੀ ਹੈ, ਇਹ ਸ੍ਰੀ ਚਰਨ ਸੋ ਗੰਗਾ ਵੀ ਸੇਵਾ ਕਰਦੇ ਹੈ ਔਰ ਹਰ ਸਾਲ ਦੀ ਤਰ੍ਹਾਂ ਇੱਕ ਕੈਂਪ ਜਿਹੜਾ ਸ੍ਰੀ ਚਰਨ ਸੋ ਗੰਗਾ ਵੱਲੋਂ ਔਰ ਵੈਲਫੇਅਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਸੁਸਾਇਟੀ ਸੜੋਆ ਵੱਲੋਂ ਇਹ ਲਾਇਆ ਜਾਂਦਾ। ਇਸ ਵਾਰ ਜੋ ਇਹ ਮਾਨਯੋਗ ਸਾਡੇ ਸ੍ਰੀ ਨਾਜਰਾ ਮਾਨ ਜੀ ਪਿੰਡ ਜੈਨਪੁਰ ਵਿਖੇ ਹੈ, ਤਾਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਇਹਦੇ ਵਿੱਚ ਲਾਹਾ ਲੈਣਾ ਚਾਹੀਦਾ ਹੈ। ਇਹ ਗੁਰੂ ਘਰ ਦੀ ਜੋ ਪ੍ਰਬੰਧਕ ਕਮੇਟੀ ਹੈ, ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਅਹ, ਸੇਵਾ 'ਚ ਲੱਗੇ ਰਹਿੰਦੇ ਹੈ। ਜਿਹੜੀ ਵੱਡਾ ਹਸਪੀਟਲ ਹੈ, ਉੱਤਰ ਭਾਰਤ ਦਾ ਹਸਪੀਟਲ ਹੈ, ਸ਼ੰਕਰ ਆਈ ਹਸਪੀਟਲ, ਜਿਹੜਾ ਮੁੱਲਾਂਪੁਰ ਹੈ, ਲੁਧਿਆਣਾ ਹੈ, ਤਾਂ ਉਸ ਵਿੱਚ ਆਪਰੇਸ਼ਨ ਹੋਣਗੇ ਔਰ ਸੰਗਤਾਂ ਨੂੰ ਲਿਜਾਣ ਦੀ ਸੇਵਾ, ਆਉਣ ਜਾਣ ਦੀ ਸੇਵਾ ਉਹ ਫ੍ਰੀ ਹੋਏਗੀ। ਆਪਰੇਸ਼ਨ ਲਈ ਵੀ ਲੈ ਕੇ ਜਾਣਗੇ ਬੱਸਾਂ ਰਾਹੀਂ ਔਰ ਵਾਪਸ ਵੀ ਉਹਨਾਂ ਦੇ ਲਿਆ ਕੇ ਪਿੰਡ ਛੱਡਿਆ ਜਾਵੇਗਾ। ਇਹ ਜਿਹੜਾ ਉਪਰਾਲਾ ਦੋਨੋਂ ਕਮੇਟੀਆਂ ਕਰ ਰਹੀ ਹੈ, ਤੋ ਇਸ ਕਰਕੇ ਸਾਧ ਸੰਗਤ ਜੀ, ਤੁਸੀਂ ਵੀ ਇਹਦੇ ਵਿੱਚ ਸਹਿਯੋਗ ਦੇ ਕੇ ਔਰ ਵੱਡੀ ਗਿਣਤੀ 'ਚ ਆਪਣਾ ਇਹ ਲਾਹਾ ਲੈਣਾ ਚਾਹੀਦਾ ਹੈ ਅੱਖਾਂ ਡਾਕਟਰਾਂ ਨੂੰ ਦਿਖਾ ਕੇ। ਕਿਉਂ ਅੱਖਾਂ ਦਿਖਾਣੀਆਂ, ਚੈੱਕਅਪ ਕਰਾਉਣੀਆਂ, ਇਹ ਬਹੁਤ ਹੀ ਵੱਡਾ ਕੰਮ ਹੈ ਕਿ ਸਾਡਾ ਜਿਹੜਾ ਸਮਾਜ ਹੈ ਉਹ ਜ਼ਿਆਦਾ ਖਿਆਲ ਨਹੀਂ ਰੱਖਦਾ, ਤੇ ਇਸ ਕਰਕੇ ਉਹਨਾਂ ਨੂੰ ਚਾਹੀਦਾ ਹੈ ਵੀ ਇਹ ਬਹੁਤ ਸੁਨਹਿਰੀ ਮੌਕਾ ਹੈ। ਪਿੰਡ ਜੈਨਪੁਰ ਹੈ, ਬਹੁਤ ਨੇੜੇ ਹੈ, ਇੱਥੋਂ ਵੀ ਸੰਗਤਾਂ ਜਾਣਗੀਆਂ। ਸ਼੍ਰੀ ਚਰਨ ਛੋਹ ਗੰਗਾ ਦੇ ਉੱਤੇ ਕਾਫੀ ਸੰਗਤਾਂ ਜਾਣਗੀਆਂ, ਪੂਰੀ ਪ੍ਰਬੰਧਕ ਕਮੇਟੀ ਜਾਏਗੀ। ਔਰ ਆਪ ਸੰਗਤ ਨੂੰ ਵੀ ਅਪੀਲ ਹੈ ਵੀ ਤੁਸੀਂ ਜੈਨਪੁਰ ਆ ਕੇ ਆਪਣੀ ਅੱਖਾਂ ਨੂੰ ਚੈੱਕਅਪ ਕਰਾ ਕੇ ਲਾਭ ਲੈਣ ਦੀ ਕਿਰਪਾਲਤਾ ਕਰੋ ਜੀ। ਸਾਰੀ ਸੰਗਤ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।